ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਨਾ ਤੁਹਾਨੂੰ ਦੱਸਦਿਆਂ ਬੇਹੱਦ ਖੁਸ਼ੀ ਹੋ ਰਹੀ ਆ ਔਰ ਮੈਨੂੰ ਨਾ ਫਖਰ ਦੇ ਨਾਲ ਮੇਰਾ ਸੀਨਾ ਵੀ ਚੌੜਾ ਹੋ ਰਿਹਾ ਕਿ ਮੇਰੇ ਪਿੰਡ ਬੂਰੇ ਜੱਟਾਂ ਤੋਂ ਇੱਕ ਲੜਕੇ ਨੇ ਉੱਠ ਕੇ ਆਹ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਤੁਹਾਡੇ ਘਰ ਦੇ ਵਿੱਚ ਵਿਆਹਾਂ ਵਾਸਤੇ ਜਿਹੜੀਆਂ ਆਪਾਂ ਗੱਡੀਆਂ ਜਲੰਧਰ ਫਗਵਾੜੇ ਨੂੰ ਲੈਣ ਦੌੜਦੇ ਸੀ, ਅੱਜ ਤੁਹਾਡੇ ਬੁੱਲੋਵਾਲ ਦੇ ਵਿੱਚ ਉਪਲਬਧ ਕਰ ਦਿੱਤੀਆਂ। ਇਹ ਮੁੰਡੇ ਦੇ ਕੋਲ ਜਿਹੜੀ ਤੁਹਾਨੂੰ ਕਾਰ ਚਾਹੀਦੀ ਆ, ਜੀ ਵੈਗਨ ਹੋ ਗਈ, ਮੇਬੈਕ ਹੋ ਗਈ, ਥਾਰ ਹੋ ਗਈ, ਫੋਰਚੂਨਰ ਹੋ ਗਈ, ਫੋਰਚੂਨਰ ਹੋ ਗਈ ਤੇ ਆਡੀਆਂ ਹੋ ਗਈਆਂ ਔਰ ਬ੍ਰੈਂਡ ਨਿਊ ਕਾਰਾਂ ਆ ਵੀ, ਇਹ ਨਹੀਂ ਵੀ ਸਕ੍ਰੈਚ ਲੈਸ ਕਾਰਾਂ। ਦੇਖੋ ਆ ਤੁਸੀਂ ਦੇਖਦੇ ਹੋਣੇ ਆ, ਸਾਰਾ ਸਕ੍ਰੈਚ ਲੈਸ ਕਾਰਾਂ ਆ। ਅੱਜ ਥੋੜੀਆਂ ਗੱਡੀਆਂ, ਚਾਰ ਗੱਡੀਆਂ ਸਰਵਿਸ ਹੋਣ ਨੂੰ ਮੁੰਡੇ ਦੀਆਂ ਗਈਆਂ ਆ। ਤੇ ਇਹ ਦੇਖੋ, ਆਡੀ ਹੋ ਗਈ ਕਾਰ, ਹਨਾ ਜੀ? ਆ ਜਗੁਆਰ ਹੋ ਗਈ, ਇਹ ਵੀ ਆਡੀ ਹੋ ਗਈ। ਆਹ ਥੋੜਾ ਫੜ ਲਓ। ਇਹਦਾ ਜਿਹੜਾ ਪਤਾ ਆ, ਆਹ ਬਿਲਕੁਲ ਤੁਸੀਂ ਲਾਗੇ ਦੇਖਦੇ ਹੋਣੇ ਆ, ਬੁੱਲੋਵਾਲ ਦਾ ਪੈਟਰੋਲ ਪੰਪ। ਬੁੱਲੋਵਾਲ ਤੋਂ ਜ਼ਿਲ੍ਹੇ ਹੁਸ਼ਿਆਰਪੁਰ ਵੱਲ ਜਾਂਦੇ ਆ, ਪੈਟਰੋਲ ਪੰਪ ਟੱਪਦੇ ਆ, ਆਹ ਟਰਾਲਾ ਜਿਹੜਾ ਪੈਟਰੋਲ ਪੰਪ ਤੋਂ ਮੁੜਿਆ। ਤੇ ਆਹ ਸਾਹਮਣੇ ਰਾਜਨ ਡੋਲੀ ਵਾਲੀ ਕਾਰ ਆ। ਤੇ ਪਰ ਮੈਨੂੰ ਅੱਜ ਦੱਸਦੇ ਨੂੰ ਦੁੱਖ ਇਸ ਕਰਕੇ ਲੱਗ ਰਿਹਾ ਕਿ 2 ਸਾਲ ਹੋ ਗਏ ਆ, ਸਾਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੋ ਕਿ ਸਾਡੇ ਆਪਣੇ ਸ਼ਹਿਰ ਦੇ ਵਿੱਚ ਹੈਗਾ। ਤੁਸੀਂ ਵੀਰਿਓ, ਸਭ ਨੂੰ ਬੇਨਤੀ ਆ ਮੈਂ ਕਰਦਾ ਕਿ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਜਦੋਂ ਵੀ ਕਿਸੇ ਦੇ ਵਿਆਹ ਦੇ ਵਿੱਚ ਤੁਹਾਨੂੰ ਕੋਈ ਲੋੜ ਆ ਗੱਡੀ ਦੀ ਤੇ ਇਹ ਮੁੰਡੇ ਨੂੰ ਨਾ ਮਾਰਨਾ। ਦੇਖੋ ਗੱਡੀ ਵਿੱਚੋਂ ਹੈ ਨਾ ਕਲੀਨ ਐਨ ਬਿਲਕੁਲ ਸਵੀਟ, ਠੀਕ ਆ, ਬਿਲਕੁਲ ਸਕ੍ਰੈਚਲੈਸ ਵਿੱਚੋਂ ਗੱਡੀਆਂ। ਮੈਂ ਸਾਰੀਆਂ ਦਿਖਾ ਦਿਆਂ, ਥੋੜੀ ਵੀਡੀਓ ਲੰਬੀ ਹੋ ਜਾਣੀ ਆ। ਸੋ ਇਹ ਮੁੰਡਾ ਹੈਗਾ ਰਾਜਨ।
ਹਾਂਜੀ ਸਰ,
ਰਾਜਨ, ਤੈਨੂੰ ਬਹੁਤ ਬਹੁਤ ਮੁਬਾਰਕਾਂ, ਮੈਨੂੰ ਬਹੁਤ ਖੁਸ਼ੀ ਹੋਈ ਆ ਤੈਨੂੰ ਮਿਲ ਕੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਤੇ ਤੇਰਾ ਨੰਬਰ ਬਹੁਤ ਸਲੋ ਬੋਲ।
98724 98981, 9872498981।
98।
ਰਾਜਨ ਡੋਲੀ ਵਾਲੀ ਕਾਰ, ਰਾਜਨ ਵੈਡਿੰਗ ਕਾਰ, ਬੁੱਲੋਵਾਲ, ਨੀਅਰ ਪੈਟਰੋਲ ਪੰਪ।
ਸੋ ਵੀਡੀਓ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿੰਨੇ ਸਾਡੇ ਬੱਚੇ ਆ ਉਹਨਾਂ ਨੂੰ, ਇਹ ਦੇਖੋ ਇਹਨਾਂ ਨੂੰ ਮੁੰਡੇ ਨੂੰ ਡਰਾਈਵਰ ਚਾਹੀਦੇ, ਉਹ ਕੰਮਾਂ ਕਾਰਾਂ ਤੇ ਲੱਗਣਗੇ, ਆਵਾਗਾਉਣ ਘੁੰਮਣ ਤੋਂ ਬਚਣਗੇ ਔਰ ਇਹਨੂੰ ਦੇਖ ਕੇ ਹੋਰ ਵੀ ਪੰਜ ਸੱਤਾਂ ਨੂੰ ਚਾਅ ਚੜੂਗਾ ਵੀ ਆਪਾਂ ਇਦਾਂ ਦਾ ਕੰਮ ਖੋਲੀਏ। ਇੱਕ ਇਨਸਪੀਰੇਸ਼ਨ ਹੋ ਜਾਊਗੀ ਨਿਆਣਿਆਂ ਲਈ, ਹਨਾ? ਤੇ ਆਪਣੇ ਨਿਆਣੇ ਕੰਮਾਂ ਕਾਰਾਂ ਤੇ ਲੱਗਣਗੇ। ਤੇ ਇਹ ਸੋਚ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਜਦੋਂ ਵਿਆਹ ਆ ਤੁਸੀਂ ਪਤਾ ਕਰ ਲਓ, ਫਗਵਾੜਾ ਜਲੰਧਰ ਰੇਟ ਪਤਾ ਕਰ ਲਓ। ਰੇਟ ਪਤਾ ਕਰਨ ਤੋਂ ਬਾਅਦ ਇਹ ਮੁੰਡੇ ਦਾ ਨੰਬਰ ਤੁਹਾਨੂੰ ਦੇ ਦਿੱਤਾ, ਉਹਦੇ ਮੇਰਾ ਨਾਮ ਲੈ ਰਿਹਾ ਉਹ ਜੋਗਾ ਸਿੰਘ, ਤੇ ਜੋ ਤੁਹਾਡੇ ਜਲੰਧਰ ਫਗਵਾੜੇ ਰੇਟ ਹੋਊਗਾ ਉਹ ਤੋਂ ਲੈਸ ਕਾਰ ਤੁਹਾਨੂੰ ਆਪਣੇ ਘਰ ਦੇ ਵਿੱਚ ਨਵਿਆਂ ਵਰਗੀ ਮਿਲ ਜਾਊਗੀ। ਆਪਣਾ ਮੁੰਡਾ ਆ, ਤੇ ਮੈਂ ਤਾਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਪਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਚਾਹੁੰਦਾ ਕਿ ਇਹ ਮੁੰਡਾ ਸਾਡੇ ਇਲਾਕੇ ਲਈ, ਸਾਡੇ ਇਲਾਕੇ ਨੂੰ ਇੰਸਪਾਇਰ ਕਰੇ, ਸਾਡੇ ਬੱਚਿਆਂ ਨੂੰ ਇੰਸਪਾਇਰ ਕਰੇ। ਇਹਨੂੰ ਦੇਖ ਕੇ ਹੋਰ ਵੀ ਪੰਜ ਚਾਰ ਮੁੰਡੇ ਇਦਾਂ ਉੱਠਣ ਤੇ ਆਪਣੇ ਇਲਾਕੇ 'ਚ ਵਧੀਆ ਵਧੀਆ ਕੰਮ ਖੋਲ੍ਹਣ। ਨਿੱਕਿਆ, ਮੇਰੇ ਵੱਲੋਂ ਰਾਜਨ ਤੈਨੂੰ ਬਹੁਤ ਬਹੁਤ ਮੁਬਾਰਕਾਂ।
ਮਿਹਰਬਾਨੀ, ਮਿਹਰਬਾਨੀ।
ਤੇ ਭਰਾਵਾਂ ਨੂੰ ਆਪਣਿਆਂ ਨੂੰ ਚਾਹੀਦੀਆਂ ਹੀ ਹੁੰਦੀਆਂ ਇਹ ਗੱਡੀਆਂ।
ਬਿਲਕੁਲ ਜੀ,
ਤੇ ਆਪਣੇ ਘਰ ਚੋਂ ਮਿਲ ਜਾਣਗੀਆਂ ਤਾਂ ਹੋਰ ਇਹ ਤੋਂ ਵੱਡੀ ਕੀ ਗੱਲ ਆ।
ਹਾਂਜੀ, ਹਾਂਜੀ।
ਸੋ ਤੁਹਾਡਾ ਸਭ ਦਾ ਜੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਠੀਕ ਆ ਰਾਜਨ?
ਠੀਕ ਆ ਜੀ।
ਓਕੇ।